ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਇੱਥੇ ਸਮਾਜ ਵੱਲੋਂ ਉਹਦਾ ਦੀ ਕੋਆਪਰੇਸ਼ਨ ਸਾਰਾ ਸਾਰਿਆਂ ਦੇ ਜਿਹੜੇ ਅਲੱਗ-ਅਲੱਗ ਵਿਚਾਰ ਸੁਣੇ ਨੇ ਤੁਹਾਡੇ ਤੋਂ ਤੁਹਾਡੇ ਥਰੂ ਲੋਕਾਂ ਨਾਲ ਆਈ ਅਪੀਲ ਹੈ ਵੱਧ ਚੜ ਕੇ ਇਹ ਸਾਡੇ ਸਾਰੇ ਚਿੰਨ੍ਹਵਦੀ ਕੰਮ ਕੀਤਾ ਹੈ ਕਿ ਜੁੜਾ ਗੜੀਏ ਸਾਹਿਬ ਨਾਮ ਚਸਿਆ ਪਰ ਉਟਾ ਕੀ ਹੋਇਆ ਸਾਡੇ ਸਮਾਜ ਦੇ ਵਿੱਚ ਇਸ ਨੂੰ ਜ਼ਰੂਰ ਤੇ ਜਿਹੜਾ ਅਸੀਂ ਯੁੱਧ ਚਲਾਇਆ ਨਸ਼ਾ ਵਿਰੁੱਧ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਗਮਰਾਹ ਹੋ ਕੇ ਨਸ਼ਾ ਲੈਂਦੀ ਹੈ ਉਹਨੂੰ ਸਹੀ ਰਸਤੇ ਲਿਓਣਾ ਤੇ ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜਕੇ ਅੰਦਰ ਦੇਣਾ ਇਹ ਪੰਜਾਬ ਪੁਲਿਸ ਕਰ ਰਹੀ ਹੈ ਪੰਜਾਬ ਸਰਕਾਰ ਦੀਆਂ ਹਜਾਤਾਂ ਨੇ ਦੋ ਦਿਨ ਪਹਿਲਾਂ ਮਾਨਯੋਗ ਸੀਐਮ ਸਾਹਿਬ ਸਾਰੇ ਮੰਤਰੀ ਸਾਹਿਬਾਨ ਡੀਜੀਪੀ ਸਾਹਿਬ ਤੇ ਸਾਡੇ ਹੋਰ ਅਫਸਰ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ ਜਿੰਨੇ ਚਿਰ ਅਕਲਗ ਪ੍ਰੋਗਰਾਮ ਲਿਖੇ ਗਏ ਨੇ ਅੱਜ ਸੰਪਰਕ ਦੇ ਆਧਾਰ ਤੇ ਜਿਹੜੀ ਅਸੀਂ ਮੀਟਿੰਗਾਂ ਕਰਨੇ ਆ ਪਬਲਿਕ ਨਾਲ ਸੰਪਰਕ ਕਿਵੇਂ ਬਣਾਇਆ ਜਾਣਾ ਉਹ ਲੋਕਾਂ ਨੂੰ ਆ ਕੇ ਇੱਥੇ ਗਾਈਡ ਕੀਤਾ ਤੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਜਿਹੜੇ ਗੱਲਾਂ ਬਾਤਾਂ ਆਪਾਂ ਸਾਂਝੀਆਂ ਕੀਤੀਆਂ ਨੇ ਪਿੰਡ-ਪਿੰਡ ਜਾ ਕੇ ਦੱਸਣ ਪਿੰਡਾਂ 'ਚ ਜਾ ਕੇ ਜਿਹੜੇ ਬੱਚੇ ਨਸ਼ਾ ਲੈਂਦੇ ਨੇ ਉਹਨਾਂ ਦੇ ਅੱਗੇ ਲਿਆ ਕੇ ਆਪਾਂ ਕੈਂਪ ਲਵਾਈਏ ਜਿਹੜੇ ਸਪਲਾਈਅਰ ਨੇ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਅਸੀਂ ਸੀਕਰਟ ਰੱਖਾਂਗੇ ਪਬਲਿਕ ਨੂੰ ਕਿਸੇ ਤੋਂ ਡਰ ਦੀ ਲੋੜ ਨਹੀਂ ਕਈ ਸਜਣਾ ਨੇ ਕਿਹਾ ਹੈ ਕਿ ਸਾਨੂੰ ਧਮਕੀਆਂ ਆਉਂਦੀਆਂ ਨੇ ਜਿੱਥੇ ਕਿਸੇ ਨੂੰ ਕੋਈ ਅਧਾ ਦੀ ਗੱਲ ਆ ਕੇ ਪੁਲਿਸ ਨੂੰ ਦੱਸਣ ਐ ਐਸਐਸਪੀ ਸਾਹਿਬ ਨੂੰ ਦੱਸਣ ਸਾਡੇ ਅਕਸਰ ਡੀਐਸਪੀ ਐਸਪੀ ਨੇ ਉਹਨਾਂ ਨੂੰ ਦੱਸਣ ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤ ਐਕਸ਼ਨ ਲਿਆ ਜਾਵੇ ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਊ ਤੇ ਜਿਹੜੇ ਨਸ਼ਾ ਵਕੀਰ ਤਾਂ ਜਿਹੜੇ ਸਮੱਗਲਰ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਬਣਾਈਆਂ ਹੋਣੀਆਂ ਐ ਨਹੀਂ ਉਹ ਵੀ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਉਹਨਾਂ ਤੇ ਜਿਹੜਾ ਅਸੀਂ ਐਕਸ਼ਨ ਲਾਵਾਂਗੇ ਇਸ ਤੋਂ ਸਵਾਇ ਮੈਂ ਤੁਹਾਡੇ ਰਹੀਂ ਪਬਲਿਕ ਨੂੰ ਗ਼ਲਤੀ ਕਰਨਾ ਕਿ ਆਪਣੇ ਪਰਿਵਾਰ ਨੂੰ ਬਚਾਉਣ ਲਈ ਆਪਣੇ ਘਰ ਨੂੰ ਬਚਾਉਣ ਲਈ ਆਪਣੇ ਸਮਾਜ ਨੂੰ ਬਚਾਉਣ ਲਈ ਆਪਣੇ ਸੂਬੇ ਨੂੰ ਬਚਾਉਣ ਲਈ ਜਿਹੜੇ ਸਾਡੇ 9 ਜਣ ਗਮਰਾਹ ਹੋਏ ਨੇ ਉਹਨਾਂ ਨੂੰ ਸਿੱਧੀ ਲਾਈਨ ਤੇ ਲੈ ਕੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਧਿਆਨ ਦਿਵਾਈਏ ਪੜ੍ਹ ਲਿਖਣ ਵਾਲੇ ਪਾਸੇ ਧਿਆਨ ਦੇਣ ਤਾਂ ਕਿ ਉਹ ਰੈਸਟ ਕੋਸਟ ਇਨਸਾਨ ਬਣ ਕੇ ਆਪਣੀ ਜਿੰਦ ਦੀ ਚ ਕਾਮਯਾਬ ਹੋਣ ਦਾ ਔਰ ਆਪਣੇ ਪਰਿਵਾਰ ਦਾ ਜਿਹੜਾ ਨਾਂ ਰੋਸ਼ਨ ਕਰੇ ਖੁਦੀ ਜਿਹੜੇ ਤੁਸੀਂ ਸਾਨੂੰ ਇਹ ਪਰਮਿਸ਼ਨ ਦਿਓਗੇ ਤੇ ਜੇਕਰ ਕੋਈ ਪੁਲਿਸ ਮੁਲਾਜ਼ਮ ਦੀ ਮਿਲੀ ਭੁਗਤ ਕਿਸੇ ਸਮਗਲਰ ਨਾਲ ਹੋਈ ਜਾਏ ਇਨਫੋਰਮੇਸ਼ਨ ਲੀਕ ਕਰਦਾ ਹੋਇਆ ਉਹਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ ਔਰ ਉਹਨੂੰ ਨੌਕਰੀ ਤੋਂ ਵੀ ਜਿਹੜਾ ਬਰਖਾਸਤ ਕੀਤਾ ਜਾਊ ਜਿਹੜਾ ਕਿਸੇ ਸਮਗਲਰ ਦੇ ਨਾਲ ਜਿੰਦੀ ਗੰਡ ਤੋਂ ਪਹਰੇ ਉਹ ਨਾਲੋਂ ਦੇਤੇ ਪਰਚੇ ਵੀ ਦਰਜ ਹੋਣਗੇ ਜਿਹੜੇ ਜਿਹੜੇ ਸਮਗਲਰਾਂ ਦੀ ਪੁੱਛਗਿੱਛ ਦੇ ਵਿੱਚ ਕੋ ਆ ਗਏ ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਪੇਰੈਂਟਸ ਦਾ ਪਹਿਲਾਂ ਡਿਊਟੀ ਬਣਦੀ ਏ ਕਿ ਉਹਨਾਂ ਬੱਚਿਆਂ ਤੇ ਕੰਟਰੋਲ ਕਰਨਾ ਉਹਨਾਂ ਨੂੰ ਮਾੜੀ ਸੋਸਾਇਟੀ ਜੋ ਬਚਾਉਣ ਜੇ ਕਿਸੇ ਮਾੜੇ ਬੰਦਿਆਂ ਨਾਲ ਉਹਨਾਂ ਦਾ ਲਿੰਕੇ ਬਹਿਣਾ ਉੱਠਣਾ ਹੈ ਉਹਨਾਂ ਨੂੰ ਬਚਾਉਣ ਫਿਰ ਉਸ ਤੋਂ ਬਾਅਦ ਜਿਵੇਂ ਪਰਿਵਾਰ ਉਹਦਾ ਇਲਾਜ ਕਰਾਉਂਦਾ ਹੈ ਉਹਦੇ ਬਾਰੇ ਉਹਦਾ ਧਿਆਨ ਦੇਣਾ ਉਹਦੀ ਡਾਕਟਰ ਵਾਲੇ ਪਾਸੇ ਧਿਆਨ ਦੇਣ ਜਿਹੜੀ ਤੁਸੀਂ ਡੂਪ ਟੈਸਟ ਵਾਲੀ ਗੱਲ ਕੀਤੀ ਏ ਇਹ ਜੋ ਬੱਚਾ ਪਹਿਲਾਂ ਹੀ ਸੁਧਰ ਜਾਏਗਾ ਤੇ ਉਹ ਬੱਚੇ ਨੂੰ ਇਹਨਾਂ ਡੀਮੋਰਲਾਈਜ਼ ਜਿਹੜਾ ਨਹੀਂ ਕਰਨਾ ਚਾਹੀਦਾ ਜਿਹੜਾ ਉਹਦੇ ਮਨ 'ਚ ਡਰ ਪਵੇ ਪਰ ਜਿਹੜਾ ਬੱਚਾ ਭਾਵਨਾ ਨਾਲ ਰਿਸਟ ਪੁਸ਼ਟ ਹੋ ਕੇ ਆਪਣੀ ਵਿਲ ਪਾਵਰ ਨੂੰ ਸਟਰੋਂਗ ਕਰਕੇ ਪੇਰੈਂਟਸ ਦੀ ਵਿਲ ਪਾਵਰ ਸਟਰੋਂਗ ਹੋਈ ਹੋਵੇ ਤਾਂ ਬੱਚਾ ਨੇਚਰਲੀ ਜਿਹੜਾ ਇਸ ਕੋਰਟ ਦੇ ਵਿੱਚੋਂ ਨਿਕਲ ਜੇ। ਡਾਕਟਰ ਜਿਹੜੇ ਕੈਮਿਸਟ ਇੱਥੇ ਬੈਠੇ ਸੀ ਕਿ ਉਹਨਾਂ ਨੂੰ ਦੱਸਦਾ ਡਾਕਟਰ ਦੀ ਪਰਚੀ ਤੋਂ ਬਿਨਾ ਕੋਈ ਦਵਾਈ ਨਾ ਦਵੇ। ਜੜੀਆਂ ਸਰਿੰਜਾਂ ਆਮ ਵੇਚੀ ਜਾਂਦੇ ਉਹ ਮਦਦ ਕਰਨ ਉਹਨਾਂ ਤੇ ਵੀ ਜੇ ਕੋਈ ਫੜਿਆ ਗਿਆ ਪਾਇਆ ਗਿਆ ਤੇ ਸਖਤ ਤੋਂ ਸਖਤ ਐਕਸ਼ਨ ਅਸੀਂ ਮੈਡੀਕਲ ਸਟੋਰਾਂ ਨੇ ਤੇ ਕੈਮਿਸਟਾਂ ਦੇ ਉੱਤੇ ਲਵਾਉਂਦੇ। ਵਾਰਨਿੰਗ ਮੈਂ ਇਹੋ ਦੇਣਾ ਕਿ ਜਿਹੜਾ ਸਪਲਾਇਰ ਉਹ ਬੰਦਾ ਬੰਦੇ ਜਦੋਂ ਫੜਿਆ ਗਿਆ ਉਹਦੇ ਤੇ ਕੇਸ ਰਿਜਿਸਟਰ ਵੀ ਹੋਣਗੇ ਤੇ ਉਹਨਾਂ ਦੀਆਂ ਪ੍ਰੋਪਰਟੀਆਂ ਫ੍ਰੀਜ਼ ਵੀ ਹੋਣਗੀਆਂ ਉਹ ਆਪਣੇ ਪਰਿਵਾਰ ਦਾ ਜਿਹੜਾ ਨੁਕਸਾਨ ਨਾ ਕਰਵਾਏ ਤੇ ਜਿਹੜਾ ਨਸ਼ਾ ਵੇਚਣਾ ਦੂਜਿਆਂ ਦਾ ਬੱਚਿਆਂ ਨੂੰ ਗਮਰਾਹ ਕਰਕੇ ਨਸ਼ਾ ਦੇਣਾ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਇਹ ਆਪਣਾ ਬੰਦ ਕਰ ਦੇਣਾ ਬਹੁਤ ਵਧੀਆ ਗੱਲ ਹੈ ਮੈਨੂੰ ਲੱਗਦਾ ਮੈਨੂੰ ਇਸ ਤੋਂ ਵੀ ਵਧੀਆ ਗੱਲ ਕੀ ਹੋਦਾ ਸਰਕਾਰ ਦਾ ਪ੍ਰਾਲਾ ਜਿਹੜਾ ਸਾਡੇ ਮਾਨਯੋਗ ਹੁਕਮਤਮਾਨ ਜੀ ਦਾ ਸਾਡੇ ਪੁਲਿਸ ਦਾ ਪ੍ਰਾਲਾ ਬਹੁਤ ਹੀ ਵਧੀਆ ਪ੍ਰਾਲਾ ਹੈ ਮੈਨੂੰ ਲੱਗਦਾ ਵੀ ਆ ਚਾਰ ਪੰਜ ਦਿਨਾਂ ਚ ਹੀ ਬਹੁਤ ਠੱਲ ਪੈ ਲੱਗੀ ਸ਼ਹਿਰ 'ਚ ਗੱਲਾਂ ਹੋਣ ਲੱਗੀਆਂ ਜਿਹੜੇ ਜਿੰਨੇ ਵੀ ਬੰਦੇ ਕੋਈ ਇਹਦੇ ਵਿੱਚ ਸੀਗੇ ਗਲਤ ਖੰਭਾ ਨਾਲ ਅਨਸਰ ਸੀ ਉਹ ਆੜਿਆਂ ਠੱਲ ਪਾਣ ਲੱਗੇ ਤੇ ਮੈਨੂੰ ਲੱਗਦਾ ਇਹ ਸਰਕਾਰ ਇਸ ਤੋਂ ਬੜੀ ਕੋਈ ਪਰਾਲਾ ਨਹੀਂ ਹੋ ਸਕਦਾ